ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਇੱਧਰ ਜੀ ਸ਼ਾਮ ਦੇ ਮਤਲਬ ਕਿ ਸੱਤ ਵੱਜ ਚੁੱਕੇ ਆ ਤੇ ਮੈਂ ਲੱਗੀ ਆ ਸਬਜ਼ੀ ਬਣਾਉਣ। ਸਵੇਰ ਦਾ ਕੰਮ ਦੇ ਵਿੱਚ ਪਤਾ ਨਹੀਂ ਲੱਗਿਆ ਦਿਹਾੜੀ ਕਿੱਧਰ ਗਈ, ਕਿਉਂਕਿ deep cleaning ਦਾ ਕੰਮ ਕਰ ਰਹੀ ਸੀਗੀ। ਉਹ ਹੁਣ ਆਪਣਾ ਜਿਹੜਾ ਆ ਕੰਪਲੀਟ ਹੋ ਗਿਆ ਆ ਤੇ ਜਿਵੇਂ ਆਟੇ ਦੀਆਂ ਢੋਲੀਆਂ ਵਗੈਰਾ ਸਾਰਾ ਕੁਝ ਧੋ ਦਿੱਤਾ ਆ, ਕਿਚਨ ਦਾ ਵੀ ਕਲੀਨ ਕਰ ਦਿੱਤਾ ਤੇ ਰੂਮਸ ਦਾ ਵੀ ਕਲੀਨ ਕਰਤਾ, ਹੋਲ ਵੀ। ਮਤਲਬ ਅੱਜ ਮੇਰਾ A to Z ਜਿਹੜਾ ਕੰਮ ਆ ਉਹ ਕੰਪਲੀਟ ਹੋ ਗਿਆ ਆ। ਤੇ ਹੁਣ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ ਤੇ ਬਾਹਰ ਬਹਿ ਕੇ ਹਵਾ ਚੱਲ ਰਹੀ ਸੀ, ਬੱਦਲ ਜਿਹਾ ਸੀਗਾ ਤੇ ਸ਼ਿਮਲਾ ਮਿਰਚ ਤੇ ਆਲੂਆਂ ਦੀ ਸਬਜ਼ੀ ਕੱਟ ਕੇ ਲਿਆਈ ਆ। ਮੈਂ ਕਿਹਾ ਚਲੋ ਨਾਲ ਹੀ ਤੜਕਾ ਲਾਉਂਦੇ ਆ, ਨਾਲ ਹੀ ਆਪਾਂ ਆਪਣੀ ਵੀਡੀਓ ਸ਼ੁਰੂ ਕਰ ਲੈਂਦੇ ਆ। ਤੇ ਹੁਣ ਕੱਲ੍ਹ ਤੋਂ ਕਰਾਂਗੇ ਆਪਾਂ ਸ਼ਾਪਿੰਗ ਦਾ ਕੰਮ ਰੱਖੜੀਆਂ ਵਾਸਤੇ ਤੇ ਰੱਖੜੀਆਂ ਦੀ ਸ਼ਾਪਿੰਗ ਕਰਾਂਗੇ, ਕਿਉਂਕਿ ਰੱਖੜੀਆਂ ਵਗੈਰਾ ਹਾਲੇ ਮੈਂ ਲੈ ਕੇ ਆਉਣੀਆਂ ਆ। ਤੇ ਇੱਧਰ ਹੁਣ ਮੈਂ ਲਾਉਣ ਲੱਗੀ ਸੀ ਤੜਕਾ, ਮੈਂ ਕਿਹਾ ਚਲੋ ਆਪਾਂ ਵਲੌਗ ਸ਼ੁਰੂ ਕਰ ਲੈਂਦੇ ਆ ਨਾਲ ਦੀ ਨਾਲ। ਲੋ ਜੀ, ਕਰ ਲਈਏ ਆਪਾਂ ਹੁਣ ਗੈਸ ਔਨ, ਕਿਉਂਕਿ ਟਾਈਮ ਕਾਫੀ ਹੋ ਚੁੱਕਾ ਹੈ ਸਬਜ਼ੀ ਦਾ। ਤੇ ਹੁਣ ਮੈਂ ਲਾ ਦਵਾਂ ਫਟਾਫਟ ਤੜਕਾ। ਤੜਕਾ ਲਗਾਵਾਂਗੇ ਆਪਾਂ ਸਰੋਂ ਦੇ ਤੇਲ 'ਚ। ਤੇ ਇੱਧਰ ਆਪਾਂ ਲਸਣ, ਅਦਰਕ, ਹਰੀ ਮਿਰਚ, ਪਿਆਜ਼ ਸਾਰਾ ਇਕੱਠੇ ਕੱਟ ਲਿੱਤਾ ਅੱਜ। ਦੇਖੋ, ਬਿਲਕੁਲ ਸਿੰਪਲ ਜੀ ਜਿਹੜੀ ਆਪਾਂ ਬਣਾਵਾਂਗੇ ਸ਼ਿਮਲਾ ਮਿਰਚਾਂ ਦੀ ਸਬਜ਼ੀ, ਸ਼ਿਮਲਾ ਮਿਰਚ ਆਲੂ। ਤੇ ਨਾਲ ਦੀ ਨਾਲ ਹੀ ਆਟਾ ਉਟਾ ਗੁੰਨ ਲੂੰਗੀ। ਤੇ ਹਲੇ ਬਾਹਰ ਜਿਹੜੀਆਂ ਢੋਲੀਆਂ ਵਗੈਰਾ ਪਈਆਂ ਉਹ ਚੱਕ ਕੇ ਲੈ ਕੇ ਆਉਣੀਆਂ ਆ, ਆਟੇ ਵਾਲੀਆਂ ਮਾਂਜੀਆਂ ਪਈਆਂ ਆ ਉਹ ਲੈ ਕੇ ਆਉਣੀਆਂ। ਕਾਫੀ ਕੰਮ ਜਿਹੜਾ ਮੇਰਾ ਪਿਆ ਆ, ਚਾਦਰਾਂ ਪਈਆਂ ਤਾਰ ਤੇ ਉਹ ਲਿਆ ਕੇ ਹਲੇ ਤੈਅ ਲਗਾਉਣੀਆਂ ਆ। ਔਰਤਾਂ ਨੂੰ ਸਾਰੀ ਦਿਹਾੜੀ ਘਰ ਦਾ ਕੰਮ ਖਤਮ ਨਹੀਂ ਹੁੰਦਾ, ਜਿੰਨਾ ਮਰਜ਼ੀ ਕਰੀ ਜਾਓ। ਤੇ ਜਦ ਨੂੰ ਮੇਰਾ ਤੇਲ ਗਰਮ ਹੁੰਦਾ ਆ, ਜਦ ਨੂੰ ਮੈਂ ਆਟਾ ਵੀ ਲੈ ਆਵਾਂ ਗੁੰਨਣ ਵਾਸਤੇ।
ਠੰਡਾ ਪਾਣੀ ਕਿੱਥੋਂ ਮਿਲੂ?
ਮੈਂ ਠੰਡਾ ਰੱਖਦੀ ਨਹੀਂ, ਉੱਤੋਂ ਡੋਂਗੇ 'ਚ। ਜ਼ੁਕਾਮ ਤਾਂ ਸਾਰਿਆਂ ਨੂੰ ਹੋਏ ਹੋਏ ਆ।
ਅੱਜ ਭਰਿਆ ਨਾ?
ਹੂੰ।
ਭਰਿਆ ਅੱਜ?
ਨਹੀਂ, ਰਾਤ ਭਰਿਆ ਸੀ।
ਇੱਧਰ ਮੈਂ ਤੜਕਾ ਲਗਾਉਣਾ ਸ਼ੁਰੂ ਕਰ ਲਿੱਤਾ ਤੇ ਨਾਲ ਹੀ ਉੱਧਰ ਆਪਾਂ ਜਿਹੜਾ ਆਟਾ ਵੀ ਲਿਆ ਕੇ ਰੱਖ ਲਿੱਤਾ, ਪਾਣੀ ਵੀ ਭਰ ਕੇ ਰੱਖ ਲਿੱਤਾ ਕੋਲ ਭਾਂਡੇ ਵਿੱਚ ਆਟਾ ਗੁੰਨਣ ਵਾਸਤੇ। ਫਟਾਫਟ ਤੜਕਾ ਲਗਾ ਕੇ ਸਬਜ਼ੀ ਨੂੰ ਤੇ ਜਾਨੂੰ ਮੈਂ ਆਟਾ ਵੀ ਗੁੰਨੂਗੀ, ਕਿਉਂਕਿ ਮੇਰਾ ਕਾਫੀ ਕੰਮ ਹਲੇ ਬਾਹਰ ਖਲਾਰਾ ਖਿਲਰਿਆ ਹੋਇਆ ਆ, ਮੈਨੂੰ ਉਹ ਵੀ ਚੱਕਣਾ ਆ, ਕਿਉਂਕਿ ਚਾਦਰਾਂ ਵਗੈਰਾ ਜਿਹੜੀਆਂ ਮੈਂ ਬਾਹਰ ਧੋ ਕੇ ਸੁੱਕਣੇ ਪਾਈਆਂ, ਉਹ ਉਤਾਰ ਕੇ ਲਿਆ ਕੇ ਤੈਅ ਵਗੈਰਾ ਕਰਨੀਆਂ ਆ। ਤੇ ਅੱਜ ਜਿਹੜਾ ਮੈਂ ਸਾਰਾ A to Z ਕੰਮ ਖਤਮ ਕਰ ਦੇਣਾ ਆ ਸਫਾਈਆਂ ਦਾ ਘਰ ਦਾ। ਤੇ ਹੁਣ ਜਿਹੜਾ ਆ ਮੇਰਾ ਮਤਲਬ ਕਿ ਬਾਹਰ ਦਾ ਕੰਮ ਰਹਿ ਜਾਊਗਾ, ਜਿਵੇਂ ਕਿ ਹੁਣ ਰੱਖੜੀਆਂ ਦੀ ਸ਼ੋਪਿੰਗ ਦਾ ਕੰਮ ਰਹਿ ਜਾਊਗਾ। ਤੇ ਹੁਣ ਆਪਾਂ ਕਰਾਂਗੇ ਜੀ ਸ਼ੋਪਿੰਗ। ਹੁਣ ਆਪਣਾ ਅਗਲਾ ਜਿਹੜਾ ਬਲੌਗ ਆਊਗਾ ਉਹ ਸ਼ੋਪਿੰਗ ਵਾਲਾ ਆਊਗਾ। ਤੇ ਦੇਖਦੀ ਹਾਂ ਹੁਣ ਮੈਂ ਵੈਡਨਸਡੇ ਨੂੰ ਜਾਂਦੀ ਹਾਂ ਸ਼ੋਪਿੰਗ ਕਰਨ ਵਾਸਤੇ ਜਾਂ ਥਰਸਡੇ ਨੂੰ ਜਾਂਦੀ ਹਾਂ ਨਾ, ਤੇ ਉਹ ਹਲੇ ਮੇਰਾ ਕੋਈ ਪੱਕਾ ਡਿਸਾਈਡ ਨਹੀਂ ਹੋਇਆ। ਤੇ ਬਾਕੀ ਦੀਦੀਆਂ ਨਾਲ ਗੱਲ ਕਰ ਰਹੀ ਸੀ, ਦੀਦੀਆਂ ਕਦੋਂ ਆ ਰਹੀਆਂ ਆ, ਫਰਾਈਡੇ ਨੂੰ ਆ ਰਹੀਆਂ ਜਾਂ ਸੈਚਰਡੇ ਨੂੰ ਆ ਰਹੀਆਂ। ਜੇ ਉਹ ਫਰਾਈਡੇ ਨੂੰ ਆਉਣਗੇ ਦੀਦੀ ਹੁਣੀ ਤਾਂ ਮੈਂ ਸੈਚਰਡੇ ਨੂੰ ਜਾਊਂਗੀ, ਜੇ ਦੀਦੀ ਹੁਣੀ ਸੈਚਰਡੇ ਨੂੰ ਆਉਣਗੇ ਤਾਂ ਮੈਂ ਫਰਾਈਡੇ ਨੂੰ ਜਾ ਆਊਂਗੀ। ਤੇ ਇਸ ਕਰਕੇ ਅਸੀਂ ਸਾਰੇ ਭੈਣ ਭਰਾ ਆਪਸ ਦੇ ਵਿੱਚ ਐਨ ਪੂਰਾ ਮੈਨੇਜ ਕਰਕੇ ਚੱਲਦੇ ਹੁੰਦੇ ਇੱਕ ਦੂਸਰੇ ਦੀ ਸਲਾਹ ਦੇ ਨਾਲ। ਪਹਿਲਾਂ ਹੀ ਇੱਕ ਦੂਸਰੇ ਨਾਲ ਸਲਾਹ ਲਾ ਲਈਦੀ ਹੈ ਵੀ ਦੀਦੀਆਂ ਨੂੰ ਪੁੱਛ ਲਈਦਾ ਪਹਿਲਾਂ ਤੁਸੀਂ ਕਿਹੜੇ ਦਿਨ ਆਉਣਾ ਆ। ਜੇ ਦੀਦੀਆਂ ਨੇ ਪਹਿਲਾਂ ਆਉਣਾ ਆ ਤਾਂ ਮੈਂ ਬਾਅਦ 'ਚ ਜਾ ਆਉਂਦੀ ਹੁੰਦੀ ਹਾਂ। ਕਈ ਵਾਰੀ ਮੈਂ ਰੱਖੜੀ ਤੋਂ ਦੋ ਤਿੰਨ ਦਿਨ ਪਹਿਲਾਂ ਵੀ ਜਾ ਆਉਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਵੀ ਘਰੇ ਆਉਂਦਿਆਂ ਨੂੰ ਜੇ ਦੀਦੀਆਂ ਨੂੰ ਜਿੱਦਾਂ ਕੋਈ ਨਾ ਮਿਲੇ ਹੈ ਨਾ, ਫਿਰ ਮਨ ਨੂੰ ਬਹੁਤ ਜਿਹੜਾ ਦੁੱਖ ਲੱਗਦਾ ਆ। ਜਿੱਦਾਂ ਹੁਣ ਮੇਰੇ ਕੋਲ ਤਾਂ ਉੱਥੇ ਮੰਮੀ ਹੈਗੇ ਨੇ, ਮੈਂ ਮੰਮੀ ਕੋਲ ਚਲ ਜਾਵਾਂ ਹੈ ਨਾ, ਵੀਰ ਜੀ ਕੋਲ ਚਲ ਜਾਵਾਂ, ਆਪਣੇ ਵੀਰੇ ਕੋਲ ਚਲ ਜਾਵਾਂ। ਤੇ ਇੱਥੇ ਸਿਰਫ ਮੈਂ ਹਾਂ ਅਤੇ ਮੇਰੀਆਂ ਦੀਦੀਆਂ ਨੇ ਮੇਰੇ ਕੋਲ ਹੀ ਆਉਣਾ ਹੁੰਦਾ ਆ। ਤੇ ਫਿਰ ਜੇ ਉਹਨਾਂ ਨੂੰ ਆਉਂਦਿਆਂ ਨੂੰ ਮੈਂ ਨਾ ਮਿਲਾਂ ਹੈ ਨਾ, ਉਹ ਵੀ ਅੱਛੀ ਜਿਹੀ ਗੱਲ ਨਹੀਂ ਲੱਗਦੀ ਮੈਨੂੰ। ਮੇਰੇ ਮਨ ਨੂੰ ਜਿਹੜਾ ਮਤਲਬ ਕਿ ਇਹ ਚੀਜ਼ ਅੱਛੀ ਨਹੀਂ ਲੱਗਦੀ, ਕਿਉਂਕਿ ਜਦੋਂ ਵੀ ਕੁੜੀਆਂ ਆਉਂਦੀਆਂ ਆ ਅਤੇ ਜੇ ਆਪਾਂ ਉਹਨਾਂ ਨੂੰ ਖੁਸ਼ ਹੋ ਕੇ ਖਿੜੇ ਮੱਥੇ ਮਿਲੀਏ ਤਾਂ ਉਹਨਾਂ ਦਾ ਦਿਲ ਵੀ ਜਿਹੜਾ ਖੁਸ਼ ਹੋ ਜਾਂਦਾ ਆ। ਉਹ ਸੌ ਸੌ ਅਸੀਸਾਂ ਆਪਣੇ ਮਤਲਬ ਕਿ ਪਰਿਵਾਰ 'ਚ ਦੇ ਕੇ ਜਾਂਦੀਆਂ ਆ। ਧੀਆਂ ਜਿ ਜਿਹੜੀਆਂ ਹੁੰਦੀਆਂ ਆ, ਉਹ ਆਪਣੇ ਵੀਰਾਂ ਨੂੰ ਸੌ ਸੌ ਅਸੀਸਾਂ, ਵੱਸਦੇ ਰਹੋ ਹੈ ਨਾ, ਰਸਦੇ ਰਹੋ, ਅਤੇ ਅਸੀਸਾਂ ਦੇ ਕੇ ਜਾਂਦੀਆਂ ਆ। ਅਤੇ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਹਰ ਇੱਕ ਕੰਮ ਆਪਣੀ ਮਰਜ਼ੀ ਨਾਲ ਕਰਨਾ ਆ। ਕਈ ਵਾਰੀ ਇਹ ਜਿਹੜਾ ਰੱਖੜੀ ਦਾ ਤਿਉਹਾਰ ਹੋਵੇ ਨਾ, ਇਹ ਜ਼ਰੂਰ ਜ਼ਰੂਰ ਆਪਣੀਆਂ ਨਣਦਾਂ ਦੀ ਸਲਾਹ ਨਾਲ ਚੱਲਣਾ ਚਾਹੀਦਾ ਆ। ਪਹਿਲਾਂ ਪਹਿਲ ਉਹਨਾਂ ਦੀ ਰੱਖਣੀ ਚਾਹੀਦੀ ਆ। ਚਲੋ ਆਪਣੇ ਵੀ ਭੈਣ ਭਰਾ ਹੁੰਦੇ ਆ, ਆਪਾਂ ਨੂੰ ਵੇਟ ਕਰਦੇ ਹੁੰਦੇ ਆ ਨਾ, ਲੇਕਿਨ ਸਾਰਿਆਂ ਨਾਲੋਂ ਪਹਿਲਾਂ ਹੱਕ ਭਰਜਾਈ ਦਾ ਇਹੀ ਬਣਦਾ ਹੈ ਵੀ ਉਹ ਆਪਣੀਆਂ ਭੈਣਾਂ ਨੂੰ ਪੁੱਛੇ, ਆਪਣੀਆਂ ਦੀਦੀਆਂ ਨੂੰ ਪੁੱਛੇ ਵੀ ਤੁਸੀਂ ਕਦੋਂ ਆ ਰਹੇ ਆ, ਫਿਰ ਮੈਂ ਜਾਊਂਗੀ। ਹਾਂ, ਜੇ ਘਰ ਦੇ ਵਿੱਚ ਜੇ ਜਿੱਦਾਂ ਸਾਸੂ ਮਾਂ ਹੈਗੇ ਆ ਜਾਂ ਜੋ ਵੀ ਹੈ ਨਾ, ਹੋਰ ਵੱਡੇ ਭੈਣ ਭਰਾ ਹੈਗੇ ਆ, ਫਿਰ ਆਪਾਂ ਨੂੰ ਕੋਈ ਫਰਕ ਨਹੀਂ ਹੈਗਾ। ਫਿਰ ਇਹ ਹੁੰਦਾ ਵੀ ਚਲੋ ਜੇ ਅਸੀਂ ਟਾਈਮ ਟੂ ਟਾਈਮ ਆ ਜਾਂਗੇ, ਆਪਾਂ ਪਹਿਲਾਂ ਜਾ ਆਉਂਦੇ ਹਾਂ, ਜਾਨੂੰ ਘਰੇ ਹੈਗੇ ਬਾਕੀ ਜਣੇ ਦੇਖਣ ਵਾਲੇ ਹੈ ਨਾ।
ਤੇ ਸਾਡੇ ਘਰ ਦੇ ਵਿੱਚ ਮੈਂ ਹੀ ਆ ਇਕੱਲੀ ਦੇਖਣ ਵਾਲੀ ਹੈ ਨਾ, ਤਾਂ ਫਿਰ ਮੈਨੂੰ ਇਹ ਹੁੰਦਾ ਵੀ ਮੈਂ ਬਿਲਕੁਲ ਘਰ ਛੱਡ ਕੇ ਨਾ ਜਾਵਾਂ। ਤੇ ਉਹਨਾਂ ਦੇ ਆਉਂਦਿਆਂ ਨੂੰ ਫਿਰ ਮੈਨੂੰ ਇਹ ਵੀ ਹੁੰਦਾ ਵੀ ਮੈਂ ਕਿਹੜੀ ਚੀਜ਼ ਬਣਾਵਾਂ, ਕੀ ਕਰਾਂ, ਕੀ ਨਾ ਕਰਾਂ। ਇਸੇ ਕਰਕੇ ਮੈਂ ਸਾਰਾ ਕੰਮ ਜਿਹੜਾ ਆ ਹੁਣ ਫਿਨਿਸ਼ ਕਰਤਾ। ਹੁਣ ਮੈਨੂੰ ਸਿਰਫ ਰੱਖੜੀ ਵਾਲੇ ਦਿਨ ਦੀ ਜਿਹੜੀ ਉਹ ਆ ਵੀ ਇੰਤਜ਼ਾਰ ਆ ਫਰਾਈਡੇ ਦਾ। ਦੀਦੀ ਹੁਣੀ ਹੁਣ ਦੇਖਦੇ ਆ ਫਰਾਈਡੇ ਸ਼ਾਮ ਨੂੰ ਆਉਂਦੇ ਆ ਜਾਂ ਸੈਚਰਡੇ ਮਾਰਨਿੰਗ ਟਾਈਮ ਆਉਂਦੇ ਆ। ਤੇ ਬਸ ਮੈਨੂੰ ਹੁਣ ਇਹੀ ਇੰਤਜ਼ਾਰ ਆ ਰੱਖੜੀ ਦਾ। ਤੇ ਘਰ ਸਾਫ਼ ਸੁਥਰਾ ਹੋਵੇ ਸੋਹਣਾ ਲੱਗਦਾ ਹੈ ਨਾ, ਭੈਣ ਭਰਾ ਬੈਠੇ ਹੋਵੋ, ਹੱਸਦੇ ਖੇਡਦੇ ਹੋਵੋ, ਘਰ ਸੋਹਣਾ ਲੱਗਦਾ ਸਾਫ਼ ਸਾਫ਼। ਵੈਸੇ ਤਾਂ ਆਪਾਂ ਡੇਲੀ deep cleaning ਦਾ ਕੰਮ ਮਤਲਬ ਕਿ ਕਰੀਦਾ ਹੈ, ਡੇਲੀ ਡਸਟਿੰਗ ਵਗੈਰਾ ਕਰੀਦੀ ਆ, ਪਰ ਫਿਰ ਵੀ ਪਤਾ ਨਹੀਂ ਮਿੱਟੀ ਗਰਦਾ ਕਿੱਥੋਂ ਆ ਜਾਂਦਾ ਆ। ਹੁਣ ਮੈਂ ਦੇਖੋ ਬੈੱਡ ਹਿਲਾ ਹਿਲਾ ਕੇ ਸਾਰੀ ਕਲੀਨਿੰਗ ਕੀਤੀ ਆ ਕਿੰਨੀ। ਇਹ ਤਾਂ ਹੈ ਨਹੀਂ ਗਾ ਵੀ ਚਲੋ ਉਹਨਾਂ ਨੇ ਆ ਕੇ ਸਾਡੇ ਬੈੱਡ ਹਿਲਾ ਕੇ ਦੇਖਣੇ ਆ ਵੀ ਇਹਨਾਂ ਦੇ ਨੀਚੇ ਮਿੱਟੀ ਤਾਂ ਨਹੀਂ ਹੈਗੀ, ਪਰ ਆਪਣੇ ਮਨ ਨੂੰ ਹੁੰਦਾ ਵੀ ਚਲੋ ਇੱਕ ਵਾਰੀ ਕਲੀਨਿੰਗ ਜੀ ਕਰ ਦਈਏ, ਦਿਨ ਤਿਉਹਾਰਾਂ ਦਾ ਟਾਈਮ ਸ਼ੁਰੂ ਹੋ ਰਿਹਾ ਆ, ਕਿਉਂਕਿ ਹੁਣ ਰੱਖੜੀ ਤੋਂ ਬਾਅਦ ਨੌਮੀ ਵਗੈਰਾ ਆ ਜੂਗੀ, ਫਿਰ ਹੈ ਨਾ ਸ਼ਰਾਧ ਵਗੈਰਾ, ਨਵਰਾਤਰੇ, ਫਿਰ ਅੱਗੇ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਜੂਗੀਆਂ। ਤੇ ਉਸ ਤੋਂ ਪਹਿਲਾਂ ਮੈਂ ਕਿਹਾ ਇੱਕ ਵਾਰੀ ਥੋੜ੍ਹਾ ਜਿਹਾ ਹੱਥ ਫਿਰ ਜੂਗਾ, ਹੁਣ ਸਿੱਧਾ ਹੀ ਆਪਾਂ ਦੀਵਾਲੀ 'ਤੇ ਸਫਾਈ ਕਰਾਂਗੇ। ਤਾਂ ਕਿਉਂਕਿ ਵਿੱਚ ਨੂੰ ਮੌਸਮ ਇੰਨਾ ਐਤਕੀ ਗਰਮ ਰਿਹਾ, ਇੰਨੀ ਜ਼ਿਆਦਾ ਗਰਮੀ ਰਹੀ ਆ, ਉਹਦੇ ਕਰਕੇ ਵੀ ਉਨਾ ਜ਼ਿਆਦਾ ਵਧੀਆ ਤਰ੍ਹਾਂ ਜਿਹੜੀਆਂ ਸਫਾਈਆਂ ਨਹੀਂ ਸੀ ਹੁੰਦੀਆਂ। ਇਹ ਹੁੰਦਾ ਸੀ ਵੀ ਝਾੜੂ ਪੋਚਾ ਲਾਓ ਅਤੇ ਆਰਾਮ ਨਾਲ ਜਾ ਕੇ ਬਹਿ ਜਾਓ ਰੋਟੀ ਬਣਾ ਕੇ। ਤੇ ਕਿਉਂਕਿ ਜਿੱਦਾਂ ਕਿ ਹੁਣ ਪਿੰਡਾਂ ਦੇ ਵਿੱਚ ਜ਼ਿਆਦਾਤਰ ਕੰਮ ਆਪ ਹੀ ਕਰਨੇ ਹੁੰਦੇ, ਕੋਈ ਹਾਊਸ ਹੈਲਪਰ ਵਗੈਰਾ ਨਹੀਂ ਹੁੰਦੀਆਂ ਹੈਗੀਆਂ, ਉਹਦੇ ਕਰਕੇ ਜਿਹੜਾ ਕੰਮ ਹੁੰਦਾ ਆ ਉਹ ਸਾਰਾ ਆਪਾਂ ਨੂੰ ਆਪ ਹੀ ਦੇਖਣਾ ਪੈਂਦਾ ਹੈ ਨਾ। ਇਸ ਕਰਕੇ ਮੈਂ ਸਾਰਾ ਕੰਮ ਨਿਪਟਾ।
ਲੋ ਜੀ, ਆਟਾ ਵਗੈਰਾ ਗੁੰਨ ਲਿਆ, ਸਬਜ਼ੀ ਆਪਣੀ ਬਣ ਚੱਲੀ ਤੇ ਬਰਤਨ ਆਪਾਂ ਕਲੀਨ ਕਰਤੇ, ਕਿਚਨ ਸਲੈਬ ਵੀ ਕਲੀਨ ਕਰਤੀ। ਹੁਣ ਰਹਿ ਗਿਆ ਸਿਰਫ ਆਪਣਾ ਫੁਲਕਿਆਂ ਦਾ ਕੰਮ ਤੇ ਇੱਕ ਮੈਨੂੰ ਬਾਹਰੋਂ ਹੁਣ ਜਾ ਕੇ ਥੋੜ੍ਹਾ ਜਿਹਾ ਖਲਾਰਾ ਸਾਂਭਣਾ ਆ ਵਿਹੜੇ ਵਿੱਚੋਂ, ਉਹ ਕਰਦੇ ਆ ਜਾ ਕੇ ਵਿਹੜੇ ਦਾ ਕੰਮ ਸ਼ੁਰੂ ਕਰਦੇ ਆ, ਮਤਲਬ ਚਾਦਰਾਂ ਵਗੈਰਾ ਤਾਰਨ ਵਾਲੀਆਂ ਪਈਆਂ ਤੇ ਬਾਣੀ ਵੀ ਸ਼ੁਰੂ ਹੋਣ ਵਾਲੀ ਆ ਬਾਬਾ ਜੀ ਦੀ।
ਇੱਧਰ ਆਪਣੀ ਸਬਜ਼ੀ ਵੀ ਦੇਖ ਸਕਦੇ ਹੋ ਤੁਸੀਂ ਰੈਡੀ ਆ। ਮੈਨੂੰ ਨਾ ਘੁਲੀ ਘੁਲੀ ਜਿਹੀ ਸਬਜ਼ੀ ਵਧੀਆ ਨਹੀਂ ਲੱਗਦੀ, ਮੈਨੂੰ ਇੱਦਾਂ ਦੀ ਸਬਜ਼ੀ ਵਧੀਆ ਲੱਗਦੀ ਆ। ਆਪਣੇ ਆਲੂ ਹੋ ਜਾਣ, ਥੋੜ੍ਹਾ ਜਿਹਾ ਹੋਰ ਸੇਕ ਲੱਗ ਜੂਗਾ। ਥੋੜ੍ਹਾ ਜਿਹਾ ਮੈਂ ਮੀਡੀਅਮ ਤੋਂ ਤੇਜ਼ ਸੇਕ ਕੀਤਾ ਹੋਇਆ ਹੁਣ। ਤੇ ਚਲੋ ਬਾਹਰ ਚੱਲਦੇ ਹਾਂ ਹੁਣ।
ਚਲੋ ਜੀ, ਬਾਹਰ ਚੱਲਦੇ ਹਾਂ, ਬਾਹਰ ਦਿਖਾਉਂਦੀ ਹਾਂ ਤੁਹਾਨੂੰ ਮੈਂ। ਹਾਂ, ਦਿਨ ਛਿਪ ਗਿਆ ਤੇ ਇੱਧਰ ਸਾਹਮਣੇ ਆਪਣੀਆਂ ਚਾਦਰਾਂ ਪਈਆਂ ਆ, ਹਲੇ ਸਾਹਮਣੇ ਚਾਦਰਾਂ ਵਗੈਰਾ ਆਪਣੀਆਂ ਤਾਰਨ ਵਾਲੀਆਂ ਪਈਆਂ ਆ ਤੇ ਇੱਧਰ ਮੈਂ ਧੋਤੀਆਂ ਸੀਗੀਆਂ।
ਇੱਧਰ ਹੀ ਆਟੇ ਵਾਲੀਆਂ ਢੋਲੀਆਂ ਵਗੈਰਾ ਧੋਤੀਆਂ ਸੀ, ਉਹ ਵੀ ਚਾਦਰਾਂ ਧੋਤੀਆਂ ਹੋਈਆਂ ਪਈਆਂ। ਚਲੋ ਪਹਿਲਾਂ ਇਹ ਚੱਕਦੇ ਹਾਂ, ਫਿਰ ਕਰਦੇ ਤੁਹਾਡੇ ਨਾਲ ਗੱਲ। ਇੱਧਰੋਂ ਜੀ ਬਾਹਰੋਂ ਮੈਂ ਚਾਦਰਾਂ ਵਗੈਰਾ, ਢੋਲੀਆਂ ਵਗੈਰਾ ਅੰਦਰ ਲਿਆ ਕੇ ਰੱਖ ਲਈਆਂ। ਮੈਂ ਕਿਹਾ ਪਹਿਲਾਂ ਮੈਂ ਚਾਦਰਾਂ ਤੈਹਾਂ ਲਗਾ ਕੇ ਫਿਰ ਜਿਹੜਾ ਆ ਢੋਲੀਆਂ ਵਗੈਰਾ, ਮਤਲਬ ਕਿ ਆਟਾ ਵਗੈਰਾ ਪਾਉਂਦੀ ਹਾਂ ਉਹਦੇ ਵਿੱਚ। ਮੈਂ ਕਿਹਾ ਪਹਿਲਾਂ ਚਾਦਰਾਂ ਤੈਅ ਲਗਾ ਕੇ ਰੱਖ ਦੇਵਾਂ ਅਤੇ ਇਹ ਵੀ ਕੰਮ ਨਾਲ ਦੀ ਨਾਲ ਨਿਬੜ ਜੂਗਾ ਤਾਂ ਚੰਗਾ ਰਹੂਗਾ। ਤਾਂ ਇੱਧਰ ਮੈਂ ਤੈਹਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਚਾਦਰਾਂ ਦੀਆਂ। ਫਟਾਫਟ ਤੈਹਾਂ ਲਗਾ ਕੇ ਅਤੇ ਇਹਨਾਂ ਨੂੰ ਵੀ ਮੈਂ ਬੈੱਡ ਦੇ ਵਿੱਚ ਰੱਖਦੀ ਹੁੰਦੀ ਹਾਂ, ਬੈੱਡ ਦੇ ਵਿੱਚ ਸਾਂਭ ਦਾਂਗੇ ਚਾਦਰਾਂ ਨੂੰ। ਅਤੇ ਇਹ ਵੀ ਆਪਣਾ ਕੰਮ ਜਿਹੜਾ ਆ ਨਿਬੜ ਗਿਆ ਚਾਦਰਾਂ ਦਾ। ਇਹ ਵੀ ਮੈਨੂੰ ਸਭ ਤੋਂ ਵੱਡਾ ਕੰਮ ਲੱਗਦਾ ਆ, ਚਾਦਰਾਂ ਵਗੈਰਾ ਧੋਣਾ ਅਤੇ ਇਹਨਾਂ ਨੂੰ ਸੰਭਾਲਣਾ, ਤੈਅ ਲਗਾਉਣਾ। ਸਭ ਤੋਂ ਔਖਾ ਕੰਮ ਮੈਨੂੰ ਕੱਪੜੇ ਤੈਅ ਲਗਾਉਣਾ ਲੱਗਦਾ ਆ। ਸ਼ਾਇਦ ਮੈਨੂੰ ਰੋਟੀ ਪਾਣੀ ਦਾ ਵੀ ਇੰਨੀ ਗਰਮੀ ਦੇ ਵਿੱਚ ਕੰਮ ਕੋਈ ਔਖਾ ਨਹੀਂ ਲੱਗਦਾ। ਮੇਰੇ ਤੋਂ ਭਾਵੇਂ ਪੰਜਾਹ ਬੰਦੇ ਦੀ ਰੋਟੀ ਬਣਵਾ ਲਓ, ਪਰ ਜਦੋਂ ਮੈਨੂੰ ਕੱਪੜੇ ਤੈਅ ਲਾਉਣੇ ਪੈਂਦੇ ਨਾ, ਮੈਨੂੰ ਬਿਪਤਾ ਪੈ ਜਾਂਦੀ ਹੈ। ਮੇਰੇ ਤੋਂ ਕੱਪੜੇ ਜਿਹੜੇ ਆ ਨਾ ਉਹ ਬਿਲਕੁਲ ਤੈਅ ਨਹੀਂ ਲਗਾਏ ਜਾਂਦੇ ਹੈਗੇ। ਤਾਂ ਪਰ ਮੈਂ ਲਗਾਉਂਦੀ ਬਹੁਤ ਅੱਛੀ ਤਰ੍ਹਾਂ ਕੱਪੜੇ ਤੈਅ, ਪਰ ਬਸ ਮੈਨੂੰ ਘੋਲ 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 ਹੀ ਰਹਿੰਦੀ ਆ ਵੀ ਹਾਂ ਮੈਨੂੰ ਹੁਣ ਇਹ ਵੀ ਕੰਮ ਵੀ ਕਰਨਾ ਪੈਣਾ ਆ। ਤਾਂ ਹੀ ਫਿਰ ਜਦੋਂ ਮੈਂ ਲੱਗਦੀ ਹਾਂ, ਫਿਰ ਮੈਂ ਨਾਲ ਦੀ ਨਾਲ ਜਿਹੜਾ ਨਿਬੇੜ ਦਿੰਦੀ ਹਾਂ, ਵੀ ਦੇਖ ਕੇ ਫਿਰ ਮੈਨੂੰ ਨਾ ਗੁੱਸਾ ਹੀ ਆਈ ਜਾਂਦਾ ਵੀ ਮੇਰਾ ਆਹ ਕੰਮ ਪਿਆ ਆ। ਅਤੇ ਲਓ ਜੀ, ਇੱਥੇ ਆਪਣੇ ਜਿਹੜੇ ਆ ਚਾਦਰਾਂ ਹੁਣ ਤੈਅ ਲੱਗ ਗਈਆਂ, ਇਹ ਵੀ ਆਪਾਂ ਸੰਭਾਲ ਦਿੰਦੇ ਹਾਂ। ਸੰਭਾਲ ਕੇ ਫਿਰ ਆਪਾਂ ਜਾ ਕੇ ਕਿਚਨ ਦੇ ਵਿੱਚ ਆਪਣੀ ਸਬਜ਼ੀ ਵਗੈਰਾ ਦੇਖਦੇ ਹਾਂ ਵੀ ਸਬਜ਼ੀ ਬਣ ਗਈ ਕਿ ਕਿੰਨੀ ਕੁ ਹੁਣ ਉਹਦੇ ਵਿੱਚ ਕਸਰ ਆ ਸਬਜ਼ੀ ਦੇ ਵਿੱਚ।
ਲੋ ਜੀ, ਸਬਜ਼ੀ ਆਪਣੀ ਐਨ ਰੈਡੀ ਹੋ ਗਈ ਤੇ ਬਾਹਰ ਚੱਲ ਰਹੀ ਹੈ ਜੀ ਹੁਣ ਬਾਬਾ ਜੀ ਦੀ ਬਾਣੀ। ਤੇ ਗੈਸ ਕਰਤਾ ਆਪਾਂ ਬੰਦ।
ਇੱਥੇ ਜੀ ਸਬਜ਼ੀ ਵਗੈਰਾ ਆਪਣੀ ਬਣ ਗਈ ਆ ਤੇ ਆਟਾ ਵੀ ਮੈਂ ਢੋਲੀ 'ਚ ਪਾ ਦਿੱਤਾ ਸੀ ਤੇ ਹੁਣ ਮੈਂ ਤਵਾ ਧਰ ਲਿੱਤਾ। ਹੁਣ ਨਾਲ ਹੀ ਲੱਗਦੇ ਹੱਥ ਆਪਾਂ ਬਣਾ ਲਈਏ ਫੁਲਕੇ, ਕਿਉਂਕਿ ਇੱਕ ਵਾਰੀ ਹੁਣ ਜੇ ਮੈਂ ਬੈਠ ਗਈ ਨਾ ਜਾ ਕੇ, ਫਿਰ ਮੇਰਾ ਉੱਠਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਸਵੇਰ ਦੀ ਮੈਂ ਨੋਨ ਸਟਾਪ ਜਿਹੜਾ ਅੱਜ ਕੰਮ ਨੂੰ ਲੱਗੀ ਹੋਈ ਸੀ, ਕਿਉਂਕਿ ਮੈਨੂੰ ਇਹ ਸੀ ਵੀ ਅੱਜ ਮੈਂ ਕੋਈ ਕੰਮ ਜਿਹੜਾ ਆਪਣਾ ਪੈਂਡਿੰਗ ਨਹੀਂ ਛੱਡਣਾ ਹੈਗਾ, ਮਤਲਬ ਕਿ ਸਾਰਾ ਕੰਮ ਜਿਹੜਾ ਹੈ ਅੱਜ ਮੈਂ ਫਿਨਿਸ਼ ਕਰ ਦੇਣਾ। ਤੇ ਇੱਥੇ ਹੀ ਹੁਣ ਮੈਂ ਫਟਾਫਟ ਬਣਾ ਲੂੰਗੀ ਰੋਟੀ। ਤੇ ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਚਲੋ ਜੀ, ਬਾਹਰ ਬਾਬਾ ਜੀ ਦੀ ਬਾਣੀ ਚੱਲ ਰਹੀ ਆ। ਟਾਈਮ ਨਾਲੇ ਰੋਟੀ ਬਣਾ ਲਿੱਤੀ ਆ ਜੀ। ਮੈਂ ਪੌਣੇ ਕੁ ਅੱਠ ਵਜੇ ਰੋਟੀ ਨੂੰ ਜਿਹੜਾ ਆ ਲੱਗ ਗਈ ਆ। ਮੈਂ ਕਿਹਾ ਪਕਾ ਕੇ ਰੱਖ ਦੇਣੀ ਆ, ਫਿਰ ਇਹ ਹੁੰਦਾ ਹੈ ਜੇ ਪੱਕੀ ਪਈ ਹੋਵੇ ਫਿਰ ਬੱਚੇ ਵੀ ਪਾ ਕੇ ਖਿਲਾ ਦਿੰਦੇ ਆ ਨਾ, ਬਰਤਨ ਵਗੈਰਾ ਫਿਰ ਬਾਅਦ ਵਾਲੇ ਬੱਚੇ ਕਰ ਦਿੰਦੇ ਆ, ਕਿਉਂਕਿ ਹੁਣ ਇਸ ਟਾਈਮ ਬੱਚੇ ਘਰ ਆ, ਬੇਟੀਆਂ ਘਰ ਆ, ਉਹਨਾਂ ਨੇ ਆਪੇ ਸੰਭਾਲ ਲੈਣਾ ਸਾਰਾ। ਮੈਂ ਇੱਕ ਵਾਰੀ ਬਸ ਰੋਟੀ ਪਕਾ ਕੇ ਕਿਚਨ ਕਲੀਨ ਕਰਕੇ ਜਾ ਕੇ ਆਪਣਾ ਰੈਸਟ ਕਰੂੰਗੀ। ਹੁਣ ਸਾਰਾ ਕੰਮ ਅਗਲਾ ਜਿਹੜਾ ਆ ਉਹ ਬੱਚੇ ਸੰਭਾਲਣਗੇ। ਤੇ ਚਲੋ ਜੀ, ਇੱਥੇ ਕਰਦੀ ਹਾਂ ਵੀਡੀਓ the and, ਕਿਉਂਕਿ ਵੀਡੀਓ ਹੋ ਚੁੱਕੀ ਆ ਲੰਬੀ। ਫਿਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।